ਹਾਲੇਲੂਇਆ। ਸਾਰਿਆਂ ਨੂੰ ਜੈ ਮਸੀਹ ਦੀ। ਖੁਦਾ ਕਲੀਸਿਯਾ ਨੂੰ ਬਰਕਤ ਦੇਵੇ। ਉਹ ਖੁਦਾ ਜਿੰਨੇ ਵੀ ਕਲਾਮ ਸੁਣਨ ਵਾਲੇ ਆ, ਖੁਦਾ ਸਭ ਨੂੰ ਬਰਕਤ ਦੇਵੇ ਖੁਦਾ ਪਰਮੇਸ਼ਵਰ। ਉਹ ਖੁਦਾ ਪਰਮੇਸ਼ਵਰ ਦੇ ਕਲਾਮ ਤੋਂ ਸਾਨੂੰ ਵੀ ਬਰਕਤ ਦੇਵੇ ਪਰਮੇਸ਼ਵਰ। ਉਹ ਜੋ ਸੁਣਿਆ ਜਾਵੇ, ਸੁਣਾਇਆ ਜਾਵੇ, ਖੁਦਾ ਦਾ ਵੱਡਾ ਆਤਮਾ ਕੰਮ ਕਰੇ ਖੁਦਾ ਪਰਮੇਸ਼ਵਰ। ਜਿੰਨੇ ਵੀ ਕਲਾਮ ਪਹੁੰਚੇ ਖੁਦਾ, ਉਹਨਾਂ ਨੂੰ ਬਲੈਸ ਕਰੇ ਖੁਦਾ ਪਿਤਾ। ਆਮੀਨ। ਖੁਦਾ ਸਭ ਨੂੰ ਬਰਕਤ ਦੇ ਪਰਮੇਸ਼ਵਰ ਕਲਾਮ ਦੁਆਰਾ ਮੇਰੇ ਪਿਤਾ ਪਰਮੇਸ਼ਵਰ। ਤੁਹਾਡਾ ਕਲਾਮ ਦਾ ਖੋਲ੍ਹਣਾ ਮੇਰੇ ਖੁਦਾ ਸਾਨੂੰ ਚਾਨਣ ਬਖਸ਼ਦਾ ਮੇਰੇ ਪਰਮੇਸ਼ਵਰ। ਆਮੀਨ ਖੁਦਾ। ਸਿੱਧੇ ਸਾਦੇ ਲੋਕਾਂ ਲਈ ਖੁਦਾ ਇਹ ਬਰਕਤ ਦਾ ਕਾਰਨ ਹੈ ਮੇਰੇ ਪਰਮੇਸ਼ਵਰ। ਆਮੀਨ ਖੁਦਾ। ਯੀਸ਼ੂ ਬੇਟਾ, ਆਮੀਨ ਖੁਦਾ। ਇਸ ਕਲਾਮ ਦਾ ਸਭ ਨੂੰ ਬਰਕਤ ਦੇ, ਆਪ ਕਿਰਪਾ ਕਰੋ। ਯੀਸ਼ੂ ਮਸੀਹ ਦਾ। ਆਮੀਨ। ਹਾਲੇਲੂਇਆ। ਕਹਾਉਤਾਂ 3 ਬਾਬ ਉਹਦੀ 32 ਆਇਤ 'ਚ ਲਿਖਿਆ, "ਕਿਉਂ ਜੋ ਕੱਬੇ ਤੋਂ ਯਹੋਵਾ ਨੂੰ ਘਿਣ ਆਉਂਦੀ ਹੈ, ਪਰ ਸਚਿਆਰਾਂ ਨਾਲ ਉਹਦੀ ਦੋਸਤੀ ਹੈ।" ਹਾਲੇਲੂਇਆ। ਕਲਾਮ 'ਚ ਅਸੀਂ ਪੜ੍ਹਿਆ ਆ, ਕਹਿੰਦਾ ਕਲਾਮ 'ਚ ਲਿਖਿਆ, "ਕਿਉਂ ਜੋ ਕੱਬੇ ਤੋਂ ਯਹੋਵਾ ਨੂੰ ਘਿਣ ਆਉਂਦੀ ਹੈ, ਪਰ ਸੱਚਿਆਂ ਨਾਲ ਉਹਦੀ ਦੋਸਤੀ ਹੈ।" ਹਾਲੇਲੂਇਆ। ਅਜ਼ੀਜ਼ੋ, ਸੱਚਿਆਂ ਲੋਕਾਂ ਦੇ ਨਾਲ ਖੁਦਾ ਦੀ ਦੋਸਤੀ ਆ, ਸੱਚਿਆਂ ਲੋਕਾਂ ਦੇ ਨਾਲ ਖੁਦਾ ਦਾ ਰਿਸ਼ਤਾ ਵਾ, ਸੱਚਿਆਂ ਲੋਕਾਂ ਨਾਲ ਖੁਦਾ ਦਾ ਇੱਕ ਬਾਪ ਤੇ ਇੱਕ ਪੁੱਤਰ ਦਾ ਰਿਸ਼ਤਾ ਆ। ਜਿਹੜੇ ਸੱਚੇ ਲੋਕ ਨੇ, ਜਿਹੜੇ ਸਿੱਧੇ ਸਾਦੇ ਲੋਕ ਨੇ, ਸੱਚੇ ਲੋਕ ਨੇ। ਕਹਿੰਦਾ, ਕੱਬੇ ਮਨੁੱਖ ਤੋਂ, ਦੁਸ਼ਟਾਂ ਤੋਂ, ਕੱਬੇ ਮਨੁੱਖ ਤੋਂ ਯਹੋਵਾ ਨੂੰ ਘਿਣ ਆਉਂਦੀ ਹੈ। ਜਿਹੜੇ ਕੱਬੇ ਚੱਲਦੇ, ਟੇਢੀ ਚਾਲ ਚੱਲਦੇ ਨੇ ਖੁਦਾ ਦੇ ਵਿੱਚ, ਖੁਦਾ ਦੇ ਵਿੱਚ ਚੱਲਦੇ ਹੋਏ ਟੇਢਾ ਟੇਢਾ ਚੱਲਦੇ ਨੇ, ਵਿੰਗਾ ਟੇਢਾ ਚੱਲਦੇ ਨੇ, ਖੁਦਾ ਦੇ ਹੁਕਮਾਂ ਤੇ ਨਹੀਂ ਮੰਨਦੇ, ਖੁਦਾ ਦੇ ਹੁਕਮਾਂ ਨੂੰ ਨਹੀਂ ਮੰਨਦੇ, ਖੁਦਾ ਦੀ ਬਾਣੀ ਨੂੰ ਨਹੀਂ ਮੰਨਦੇ, ਖੁਦਾ ਦੇ ਉਪਦੇਸ਼ਾਂ ਨੂੰ ਨਹੀਂ ਮੰਨਦੇ। ਖੁਦਾ ਕਹਿੰਦਾ ਉਹਨਾਂ ਤੋਂ ਯਹੋਵਾ ਨੂੰ ਘਿਣ ਆਉਂਦੀ ਹੈ। ਪਰ ਸੱਚੇ ਲੋਕਾਂ ਦੇ ਨਾਲ, ਸਿੱਧੇ ਸਾਦੇ ਲੋਕਾਂ ਨਾਲ ਖੁਦਾ ਨੂੰ ਪਿਆਰ, ਉਹਨਾਂ ਨਾਲ ਉਹਦੀ ਦੋਸਤੀ ਆ। ਪਰ ਸਿੱਧੇ ਸਾਦੇ ਲੋਕ ਜਿਹੜੇ ਲੋਕਾਂ ਨੂੰ ਪਸੰਦ ਨਹੀਂ, ਸਿੱਧੇ ਸਾਦੇ ਲੋਕ ਜਿਹੜੇ ਦੁਨੀਆ ਨੂੰ ਪਸੰਦ ਨਹੀਂ, ਦੁਨੀਆ ਨੂੰ ਪਸੰਦ ਆ, ਸੰਸਾਰ ਨੂੰ ਪਸੰਦ ਆ, ਸੰਸਾਰ ਦੇ ਲੋਕ ਵਰਗੇ ਲੋਕ। ਤੇ ਖੁਦਾ ਦੇ ਕਲਾਮ 'ਚ ਲਿਖਿਆ, ਸੰਸਾਰ ਦਾ ਮਿੱਤਰਚਾਰਾ ਜਿਹੜਾ ਆ, ਇਹ ਪਰਮੇਸ਼ਰ ਦਾ ਵੈਰ ਆ। ਸੰਸਾਰ ਦਾ ਮਿੱਤਰਚਾਰਾ ਪਰਮੇਸ਼ਰ ਦਾ ਵੈਰ ਆ। ਪਰ ਸਿੱਧੇ ਸਾਦੇ ਲੋਕ ਜਿਹੜੇ ਆ, ਉਹ ਖੁਦਾ ਨੂੰ ਪਸੰਦ ਆ, ਉਹਨਾਂ ਨਾਲ ਉਹਦੀ ਦੋਸਤੀ ਆ। ਇਬਰਾਹਿਮ ਦੇ ਨਾਲ ਖੁਦਾ ਦੀ ਦੋਸਤੀ ਸੀ। ਇਬਰਾਹਿਮ ਨਾਲ ਖੁਦਾ ਦੀ ਦੋਸਤੀ ਸੀ ਤੇ ਖੁਦਾ ਨੇ ਉਹਨੂੰ ਉਜਾੜ ਵਿੱਚ ਖੁਦਾ ਨੇ ਉਹਨੂੰ ਬਰਕਤ ਦੇ ਦਿੱਤੀ। ਉਹਦਾ ਵੀ ਲੂਤ ਸੀ, ਜਦੋਂ ਵੱਖਰੇ ਹੋਏ, ਲੂਤ ਨੇ ਯਰਦਨ ਵਾਲਾ ਇਲਾਕਾ ਮੱਲਿਆ, ਜਿੱਧਰ ਹਰਿਆਲੀ ਸੀ, ਜਿੱਧਰ ਬੜਾ ਕੁਛ ਖਾਣ ਨੂੰ ਸੀ, ਬੜਾ ਕੁਛ ਬੀਜਿਆ ਸੀ, ਬੜਾ ਕੁਛ ਉਗਦਾ ਸੀ, ਯਰਦਨ ਪਾਣੀ ਸਭ ਕੁਛ ਮੁਹੱਈਆ ਕੀਤਾ ਸੀ ਖੁਦਾ ਨੇ ਉਸ ਸਾਈਡ ਤੇ। ਉਹ ਕਹਿੰਦਾ, "ਮੈਂ ਉੱਧਰ ਹੀ ਜਾਣਾ ਹੈ।"
ਤੇ ਇਬਰਾਹਿਮ ਨੇ ਉਜਾੜ ਨੂੰ ਚੁਣ ਲਿਆ ਤੇ ਖੁਦਾ ਨੇ ਉਜਾੜ ਵਿੱਚ ਉਹਦੇ ਬਰਕਤ ਉਹਨੂੰ ਦੇ ਦਿੱਤੀ। ਹਾਲੇਲੂਇਆ। ਜਿਹੜੇ ਲੋਕ ਸੱਚੇ ਸੱਚੇ ਰਾਹ ਚੱਲਦੇ ਨੇ, ਜਿਹੜੇ ਉਹ ਸਿੱਧੇ ਸਾਦੇ ਚੱਲਦੇ ਨੇ, ਖੁਦਾ ਉਹਨਾਂ ਨੂੰ ਹਰ ਵਕਤ ਮੁਹੱਈਆ ਕਰਦਾ ਆ। ਖੁਦਾ ਉਹਨਾਂ ਨੂੰ ਹਰ ਹਾਲ ਵਿੱਚ ਬਰਕਤ ਦਿੰਦਾ ਆ। ਦੁੱਖ ਵਿੱਚ ਵੀ ਖੁਦਾ ਉਹਨਾਂ ਨੂੰ ਸੰਭਾਲਦਾ ਆ ਤੇ ਸੁੱਖ ਵਿੱਚ ਵੀ ਖੁਦਾ ਉਹਨਾਂ ਨੂੰ ਸੰਭਾਲਦਾ ਆ। ਹਾਲੇਲੂਇਆ। ਖੁਦਾ ਦੇ ਕਲਾਮ ਲਿਖਿਆ, ਕਹਿੰਦਾ, ਧਰਮੀ ਡਿੱਗੇਗਾ, ਧਰਮੀ ਉੱਤੇ ਮੁਸੀਬਤਾਂ ਆਉਣਗੀਆਂ, ਸੌਰੀ, ਧਰਮੀ ਤੇ ਮੁਸੀਬਤਾਂ ਆਉਣਗੀਆਂ, ਪਰ ਖੁਦਾ ਉਹਨਾਂ ਤੋਂ ਉਹਨਾਂ ਨੂੰ ਆਜ਼ਾਦ ਵੀ ਕਰੇਗਾ। ਹਾਲੇਲੂਇਆ। ਜੇ ਅਸੀਂ ਸਿੱਧੇ ਸਾਦੇ ਰਾਹ ਚੱਲਾਂਗੇ, ਮੁਸੀਬਤਾਂ ਆਉਣਗੀਆਂ, ਪਰ ਉਸ ਧਰਮੀ ਮੁਸੀਬਤਾਂ ਚੋਂ ਨਿਕਲ ਜਾਣਗੇ। ਕਹਿੰਦਾ ਕੱਬੇ ਤੋਂ ਯਹੋਵਾ ਨੂੰ ਗੁੱਸਾ ਆਉਂਦਾ ਹੈ, ਖੱਬੇ ਤੋਂ ਯਹੋਵਾ ਨੂੰ ਘਿਣ ਆਉਂਦੀ ਹੈ। ਖੁਦਾ ਦੇ ਕਲਾਮ ਵਿੱਚ ਕਹਾਉਤਾਂ 'ਚ ਲਿਖਿਆ, 6 ਬਾਬ ਦੀ ਲਿਖਿਆ ਆ, ਪੜ੍ਹ ਲੈਂਦੇ ਹਾਂ। 6 ਦੀ 16 ਚ ਲਿਖਿਆ ਆ ਕਿ ਛਿਆਂ ਵਸਤੂਆਂ ਨਾਲ ਯਹੋਵਾ ਦਾ ਵੈਰ ਰੱਖਦਾ ਹੈ, ਸਗੋਂ ਸੱਤਾਂ ਨਾਲ ਜਿਹੜੀਆਂ ਉਹਦੇ ਜੀਅ ਨੂੰ ਘਿਣਾਉਣੀਆਂ ਲੱਗਦੀਆਂ ਹਨ। ਉੱਚੀਆਂ ਅੱਖਾਂ, ਝੂਠੀ ਜੀਭ ਅਤੇ ਬੇਦੋਸ਼ੇ ਖੂਨ ਕਰਨ ਵਾਲੇ ਹੱਥ, ਉਹ ਮਨ ਜਿਹੜਾ ਖੋਟੀਆਂ ਜੁਗਤਾਂ ਕਰਦਾ ਹੈ, ਉਹ ਪੈਰ ਜਿਹੜੇ ਬੁਰਿਆਈ ਕਰਨ ਫੁਰਤੀ ਨਾਲ ਭੱਜਦੇ ਹਨ। ਝੂਠਾ ਗਵਾਹ, ਜਿਹੜਾ ਝੂਠ ਮਾਰਦਾ ਹੈ ਅਤੇ ਭਾਈਆਂ ਵਿੱਚ ਝਗੜਾ ਪਾਉਣ ਵਾਲਾ। ਹੇ ਮੇਰੇ ਪੁੱਤਰ, ਤੂੰ ਆਪਣੇ ਪਿਤਾ ਦੀ ਆਗਿਆ ਮੰਨ। ਹਾਲੇਲੂਇਆ। ਕਹਾਉਤਾਂ 6 ਬਾਬ ਦੀ 16 ਚ ਲਿਖਿਆ ਆ, ਕਹਿੰਦਾ ਪਰਮੇਸ਼ਵਰ ਨੂੰ ਛਿਆਂ ਨਹੀਂ ਸਗੋਂ ਸੱਤਾਂ ਗੱਲਾਂ ਨਾਲ ਯਹੋਵਾ ਨੂੰ ਨਫ਼ਰਤ ਤੇ ਵੈਰ ਆ ਉਹਦਾ। ਉੱਚੀਆਂ ਅੱਖਾਂ, ਉੱਚੀਆਂ ਅੱਖਾਂ ਕਿਹਦੀਆਂ ਵਾ? ਜਿਹੜਾ ਟੇਢੀ ਚਾਲ ਚੱਲਦਾ ਆ। ਉਹ ਪੈਰ ਜਿਹੜੇ ਫੁਰਤੀ ਨਾਲ ਪਾਪ ਨੂੰ ਭੱਜਦੇ ਨੇ, ਉਹ ਕੱਬੇ ਲੋਕ ਨੇ ਜਿਹਨਾਂ ਤੋਂ ਯਹੋਵਾ ਨੂੰ ਘਿਣ ਆ। ਇਹ ਉੱਚੀਆਂ ਅੱਖਾਂ ਜਿਹੜੇ ਦੋ ਭਰਾਵਾਂ ਵਿੱਚ ਵੈਰ ਪਵਾ ਦੇ, ਜੋ ਦੋ ਦੋਸਤਾਂ ਵਿੱਚ ਵੈਰ ਪਵਾ ਦੇ, ਕਿਸੇ ਘਰਾਂ ਵਿੱਚ ਲੜਾਈ ਪਵਾ ਦਿੰਦੇ ਨੇ, ਚੁਗਲੀ ਖਿੱਚਦੇ, ਕਿਸੇ ਕਿਸੇ ਦੇ ਵਿੱਚ ਲੜਾਈ ਪਵਾ ਦੇਣੀ। ਐਸੇ ਲੋਕਾਂ ਤੋਂ ਯਹੋਵਾ ਨੂੰ ਨਫ਼ਰਤ ਹੈ। ਸੋ ਕਹਿੰਦਾ ਛੇ ਨਹੀਂ ਸਗੋਂ ਸੱਤਾਂ ਨਾਲ ਯਹੋਵਾ ਨੂੰ ਨਫ਼ਰਤ ਆ। ਜਾਂ ਝੂਠੀਆਂ ਜੁਗਤਾਂ ਕਰਦੇ, ਝੂਠੇ ਵੈਰ, ਝੂਠੀਆਂ ਗੱਲਾਂ, ਫੋਕੀਆਂ ਫੜਾਂ ਮਾਰਨੀਆਂ, ਫੋਕੀਆਂ ਗੱਲਾਂ ਕਰਨੀਆਂ, ਫੋਕਾ ਘਮੰਡ ਕਰਨਾ, ਐਸੇ ਲੋਕਾਂ ਤੋਂ ਯਹੋਵਾ ਨੂੰ ਘਿਣ ਆ। ਜਿਹੜਾ ਸਿੱਧੀ ਚਾਲ ਚੱਲਦਾ, ਜਿਹੜਾ ਸਿੱਧਾ ਚੱਲਦਾ ਖੁਦਾ ਦੇ, ਉਹਦੇ ਨਾਲ ਯਹੋਵਾ ਨੂੰ ਪਿਆਰ ਆ। ਅੱਜ ਜਿਹੜਾ ਚਲਾਕ ਆ, ਉਹ ਕਹਿੰਦਾ ਮੇਰੇ ਵਰਗਾ ਕੋਈ ਹੈ ਹੀ ਨਹੀਂ ਆ। ਜਿਹੜਾ ਚਲਾਕ ਆ, ਉਹਨੇ ਕਹਿਣਾ ਕਿ ਜਿਹੜਾ ਭੋਲਾ ਵਾ, ਉਹਨੂੰ ਕਹਿਣਾ ਵੀ ਇਹ ਕੁਛ ਹੈ ਹੀ ਨਹੀਂ ਆ, ਇਹਨੂੰ ਇਹ ਤੇ ਪਾਗਲ ਆ।
ਅਜ਼ੀਜ਼ੋ, ਸਿੱਧੇ ਸਾਦੇ ਲੋਕ ਖੁਦਾ ਨੂੰ ਪਸੰਦ ਆ। ਸਿੱਧਿਆਂ ਨਾਲ ਉਹਦੀ ਦੋਸਤੀ। ਮੈਂ ਕਲਾਮ 'ਚ ਕਈ ਵਾਰੀ ਪੜ੍ਹਿਆ, ਕਹਿੰਦਾ ਸਿੱਧੇ ਸਾਦਿਆਂ ਤੇ ਖੁਦਾ ਕਿਰਪਾ ਕਰ ਦਿੰਦਾ ਆ, ਨੀਵਿਆਂ ਨੂੰ ਖੁਦਾ ਉੱਚਿਆਂ ਕਰ ਦਿੰਦਾ ਹੈ। ਜਿਹੜਾ ਨੀਵਾਂ ਹੋ ਜਾਂਦਾ, ਉਹਨੂੰ ਖੁਦਾ ਉੱਚਿਆਂ ਕਰ ਦਿੰਦਾ ਹੈ। ਜਿਹੜੇ ਆਪਣੇ ਘਮੰਡ ਵਿੱਚ ਨੇ, ਉਹ ਘਮੰਡ ਵਿੱਚ ਰਹਿ ਜਾਂਦੇ। ਕਹਿੰਦਾ ਡਿੱਗਣ ਤੋਂ ਪਹਿਲਾਂ ਘਮੰਡ ਆਉਂਦਾ ਆ ਤੇ ਕਿਰਪਾ ਤੋਂ ਪਹਿਲਾਂ ਅਧੀਨਗੀ ਆਉਂਦੀ ਆ। ਜਿਹੜੇ ਲੋਕ ਖੁਦਾ ਦੇ ਅਧੀਨ ਹੋ ਜਾਂਦੇ, ਖੁਦਾ ਦੇ ਨੀਵੇਂ ਹੋ ਜਾਂਦੇ, ਖੁਦਾ ਦੇ ਮਨ ਨੂੰ ਨੀਵਾਂ ਰੱਖਦੇ ਆ, ਉਹ ਲੋਕ ਉਹਨਾਂ ਨੂੰ ਖੁਦਾ ਬਚਾਉਂਦਾ ਆ, ਉਹਨਾਂ ਨੂੰ ਖੁਦਾ ਸੁਰਗ ਤੱਕ ਲੈ ਕੇ ਜਾਵੇਗਾ। ਕਹਿੰਦਾ ਕੱਬੇ ਤੋਂ ਯਹੋਵਾ ਨੂੰ ਘਿਣ ਆਉਂਦੀ ਆ, ਪਰ ਸੱਚਿਆਂ ਨਾਲ ਉਹਦੀ ਦੋਸਤੀ ਹੈ। ਜਿਹੜੇ ਸੱਚੇ ਲੋਕ ਚੱਲਦੇ, ਸੱਚਾਈ ਦੇ ਰਾਹ ਚੱਲਦੇ, ਸੱਚੇ ਰਾਹ ਤੇ ਚੱਲਦੇ ਨੇ, ਕਿਸੇ ਦਾ ਬੁਰਾ ਨਹੀਂ ਕਰਦੇ, ਉਹਨਾਂ ਨਾਲ ਖੁਦਾ ਦੀ ਦੋਸਤੀ ਆ। ਜਿਨ੍ਹਾਂ ਦੇ ਮਨ ਵਿੱਚ ਹਰ ਵਕਤ ਕ੍ਰੋਧ, ਹਰ ਵਕਤ ਕ੍ਰੋਧ, ਹਰ ਵਕਤ ਬੁਰਾ ਸੋਚਣਾ, ਹਰ ਵਕਤ ਵੈਰ ਵਿਰੋਧ ਰੱਖਣਾ, ਹਰ ਵਕਤ ਬੁਰਾ ਕਰਨਾ, ਉਹਨਾਂ ਨਾਲ ਖੁਦਾ ਨੂੰ ਨਫ਼ਰਤ ਆ। ਕਈ ਲੋਕ ਚਰਚ ਵਿੱਚ ਆ ਕੇ ਤੇ ਬੜੇ ਧਰਮੀ ਬਣ ਜਾਂਦੇ ਨੇ, ਚਰਚ ਵਿੱਚ ਆ ਕੇ ਬੜੇ ਧਰਮੀ ਬਣ ਜਾਣਾ, ਅਸੀਂ ਹੁਣ ਬੜੇ ਕੀ ਆ, ਧਰਮੀ ਆ। ਤੇ ਬਾਕੀ ਦਿਨਾਂ ਦੇ ਵਿੱਚ ਬੜੇ ਆਕੜ ਕੇ ਰਹਿਣਾ, ਬੜੇ ਆਕੜ ਕੇ ਰਹਿਣਾ ਕਿ ਸਾਡੇ ਵਰਗਾ ਕੋਈ ਹੈ ਹੀ ਨਹੀਂ ਆ। ਅਜ਼ੀਜ਼ੋ, ਖੁਦਾ ਜਿਹੜਾ ਚਰਚ ਵਿੱਚ ਸਾਨੂੰ ਵੇਖਦਾ ਆ, ਉਹ ਖੁਦਾ ਸਾਨੂੰ ਬਾਕੀ ਦਿਨਾਂ 'ਚ ਵੀ ਖੁਦਾ ਉਹ ਵੇਖਦਾ ਆ। ਹਾਲੇਲੂਇਆ। ਅਜ਼ੀਜ਼ੋ, ਖੁਦਾ ਦਾ ਕਲਾਮ, ਜੇ ਖੁਦਾ ਦੇ ਹੁਕਮਾਂ ਤੇ ਚੱਲਾਂਗੇ, ਖੁਦਾ ਦੀ ਵਿਧੀਆਂ ਨੂੰ ਪੂਰੀਆਂ ਕਰਾਂਗੇ, ਖੁਦਾ ਦੇ ਹੁਕਮਾਂ ਨੂੰ ਮੰਨਾਂਗੇ, ਤੇ ਫਿਰ ਖੁਦਾ ਨੇ ਬਰਕਤ ਦੇਣੀ ਆ। ਖੁਦਾ ਦੇ ਕਲਾਮ 'ਚ ਲਿਖਿਆ ਹੈ, ਕਹਿੰਦਾ ਜੇ ਅੱਜ ਤੁਸੀਂ ਯਹੋਵਾ ਦੀ ਆਵਾਜ਼ ਮਨ ਲਾ ਕੇ ਸੁਣੋ ਤੇ ਉਹਦੇ ਹੁਕਮਾਂ ਦੀ ਪਾਲਣਾ ਕਰੋ, ਤੇ ਸਾਰੀਆਂ ਬਰਕਤਾਂ ਤੁਹਾਡੇ ਪਿੱਛੇ ਪੈ ਕੇ ਤੁਹਾਨੂੰ ਮਿਲਣਗੀਆਂ। ਜਦ ਤੁਸੀਂ ਇੱਕ ਰਾਹ ਥਾਣੀ ਤੁਸੀਂ ਸਿਰ ਠਹਿਰੋਗੇ, ਪੂਛ ਨਹੀਂ ਠਹਿਰੋਗੇ। ਤੁਹਾਡੇ ਵੈਰੀ ਇੱਕ ਰਾਹ ਥਾਣੀ ਆਉਣਗੇ, ਸੱਤੀ ਰਾਹੀਂ ਹੋ ਕੇ ਨੱਸਣਗੇ। ਤੁਹਾਡੇ ਘਰ ਵਿੱਚ ਬਰਕਤ ਹੋਵੇਗੀ, ਤੁਹਾਡੇ ਪਰਿਵਾਰ, ਤੁਹਾਡੇ ਬੱਚਿਆਂ 'ਚ ਬਰਕਤ ਹੋਵੇਗੀ, ਤੁਹਾਡੀ ਰੋਟੀ 'ਚ, ਤੁਹਾਡੇ ਪਾਣੀ 'ਚ ਬਰਕਤ ਹੋਵੇਗੀ, ਜੇ ਤੁਸੀਂ ਉਹਦੇ ਹੁਕਮਾਂ ਦੀ ਪਾਲਣਾ ਕਰਾਂਗੇ। ਅਸੀਂ ਉਹਦੇ ਹੁਕਮਾਂ ਦੀ ਪਾਲਣਾ ਕਰਾਂਗੇ। ਫਿਰ ਉਹਦੇ ਨਾਲ ਸਾਡੀ ਦੋਸਤੀ ਆ, ਫਿਰ ਉਹਦਾ ਸਾਡੇ ਨਾਲ ਕੋਈ ਰਿਸ਼ਤਾ ਆ। ਜਦੋਂ ਹੁਕਮਾਂ ਨੂੰ ਨਹੀਂ ਮੰਨਦੇ, ਉਹਦੀਆਂ ਗੱਲਾਂ ਨੂੰ ਨਹੀਂ ਮੰਨਦੇ ਪਏ, ਖੁਦਾ ਦੇ ਕਲਾਮ 'ਚ ਲਿਖਿਆ, ਕਹਾਉਤਾਂ 'ਚ ਲਿਖਿਆ ਆ, ਕਹਿੰਦਾ ਜਿਹੜਾ ਇਹ ਖੁਦਾ ਦੇ ਹੁਕਮਾਂ, ਵਿਵਸਥਾ ਨੂੰ ਨਹੀਂ ਮੰਨਦਾ, ਜਿਹੜਾ ਖੁਦਾ ਦੀ ਵਿਵਸਥਾ ਤੋਂ ਕੰਨ ਫਿਰਾਉਂਦਾ ਆ, ਕਹਿੰਦਾ ਉਹਦੀ ਪ੍ਰਾਰਥਨਾ ਵੀ ਘਿਨੌਣੀਆਂ ਨੇ। ਕਹਾਉਤਾਂ 'ਚ ਲਿਖਿਆ ਆ, ਕਹਿੰਦਾ ਪ੍ਰਾਰਥਨਾ ਵੀ ਉਹਦੀ ਘਿਨੌਣੀ ਆ, ਭਾਵੇਂ ਬੜੀਆਂ ਪ੍ਰਾਰਥਨਾ ਕਰਨ ਵਾਲਾ, ਬੜੀਆਂ ਪ੍ਰਾਰਥਨਾ ਕਰਨ ਵਾਲਾ ਆ, ਬੜੇ ਵਚਨ ਨੂੰ ਜਾਣਦਾ, ਜੇ ਖੁਦਾ ਦੇ ਹੁਕਮਾਂ ਨੂੰ ਨਹੀਂ ਮੰਨਦਾ, ਜੇ ਖੁਦਾ ਦੇ ਹੁਕਮਾਂ ਦੀ ਪਾਲਣਾ ਨਹੀਂ ਕਰਦਾ, ਵਿਵਸਥਾ ਨਹੀਂ ਸੁਣਦਾ, ਉਹਦੀ ਵਿਵਸਥਾ ਤੇ ਆਪਣਾ ਕੰਨ ਨਹੀਂ ਧਰਦਾ, ਤੇ ਕਹਿੰਦਾ ਉਹਦੀ ਪ੍ਰਾਰਥਨਾ ਵੀ ਘਿਨੌਣੀਆਂ ਨੇ।
ਸਿੱਧੇ ਸਾਦੇ ਲੋਕਾਂ ਨਾਲ ਖੁਦਾ ਖੁਸ਼ ਹੁੰਦਾ ਆ, ਜਿਹਦੇ ਮਨ ਸਿੱਧਾ ਜਿਨ੍ਹਾਂ ਦਾ, ਜਿਹੜੇ ਸਿੱਧੇ ਸਾਦੇ ਲੋਕ ਨੇ, ਜਿਹੜੇ ਖੁਦਾ ਨਾਲ ਪਿਆਰ ਕਰਦੇ ਨੇ, ਜਿਹੜੇ ਸਭ ਦੇ ਨਾਲ ਪਿਆਰ ਕਰਦੇ, ਦੁਸ਼ਮਣਾਂ ਨਾਲ ਵੀ ਪਿਆਰ ਕਰਦੇ ਨੇ, ਜਿਹੜੇ ਉਹਨਾਂ ਨੂੰ ਫਿਟਕਾਰਨ ਉਹਨਾਂ ਨਾਲ ਵੀ ਪਿਆਰ ਕਰਦੇ ਨੇ। ਖੁਦਾ ਦੀ ਉਹਨਾਂ ਨਾਲ ਦੋਸਤੀ ਆ। ਖੁਦਾ ਦੀ ਅਬਰਾਹਮ ਨਾਲ ਦੋਸਤੀ ਸੀ, ਖੁਦਾ ਦੀ ਮੂਸਾ ਨਾਲ ਦੋਸਤੀ ਸੀ ਖੁਦਾ ਦੀ। ਮੂਸਾ ਨੂੰ ਕਈ ਲੋਕ ਆਖਦੇ ਸੀ ਕਿ ਤੂੰ ਸਾਨੂੰ ਇੱਥੇ ਮਰੇ, ਮਿਸਰ ਤੋਂ ਕੱਢ ਇੱਥੇ ਮਰਨ ਲਈ ਲੈ ਆਂਦਾ, ਤੂੰ ਉਹ ਕੀਤਾ, ਇਹ ਕੀਤਾ। ਮੂਸਾ ਫਿਰ ਵੀ ਹਲੀਮ ਰਿਹਾ, ਹਲੀਮ ਰਿਹਾ। ਤੇ ਖੁਦਾ ਨੇ ਕਿਹਾ, ਮੂਸਾ ਵਰਗਾ ਹਲੀਮ ਕੋਈ ਵੀ ਨਹੀਂ ਆ। ਹਲੀਮ, ਅਸੀਂ ਹਲੀਮ ਬਣਨਾ ਆ। ਤੇ ਖੁਦਾ ਦਾ ਕਲਾਮ ਦੱਸਦਾ, ਜਿਹੜੇ ਹੁਕਮਾਂ ਦੀ ਪਾਲਣਾ ਕਰਦੇ ਆ, ਉਹਨਾਂ ਨੂੰ ਬਰਕਤਾਂ ਮਿਲਦੀਆਂ ਨੇ। ਉਹ ਆਨੰਦ ਮਿਲਦਾ ਹੈ ਜਿਹੜਾ ਆਨੰਦ ਖਤਮ ਨਹੀਂ ਹੋਣਾ। ਦੁਨੀਆ ਦਾ ਆਨੰਦ ਜਿਹੜਾ ਹੈ ਉਹ 5 ਮਿੰਟ ਦਾ, 10 ਮਿੰਟ ਦਾ, 20 ਮਿੰਟ ਦਾ ਵਾ, ਇੱਕ ਦਿਨ ਦਾ ਹੋ ਜਾਏਗਾ, 2 ਦਿਨ ਦਾ ਹੋ ਜਾਏਗਾ, ਲੇਕਿਨ ਫਿਰ ਉਸ ਤੋਂ ਬਾਅਦ ਫਿਰ ਅਸੀਂ ਉਹੀ ਕਸ਼ਟਾਂ ਵਿੱਚ, ਉਹੀ ਮੁਸੀਬਤਾਂ ਵਿੱਚ, ਉਹੀ ਦੁੱਖਾਂ ਵਿੱਚ ਆ ਜਾਂਦੇ ਹਾਂ। ਪਰ ਜਦੋਂ ਖੁਦਾ ਦੇ ਹੁਕਮਾਂ ਤੇ ਚੱਲਾਂਗੇ, ਉਦੋਂ ਸਾਡੇ ਥੋੜ੍ਹੇ ਵਿੱਚ ਵੀ ਖੁਦਾ ਬਰਕਤ ਦੇਵੇਗਾ, ਸਾਡੇ ਥੋੜ੍ਹੇ ਵਿੱਚ ਵੀ ਸਾਨੂੰ ਆਨੰਦ ਤੇ ਸ਼ਾਂਤੀ ਦੇਵੇਗਾ। ਕਿਸੇ ਟਾਈਮ ਬੰਦੇ ਕੋਲ ਬੜਾ ਕੁਛ ਹੁੰਦਾ, ਬੜਾ ਕੁਛ ਹੁੰਦਾ, ਪੈਸਾ ਵੀ ਬੜਾ, ਸਭ ਕੁਛ ਹੁੰਦਾ, ਪਰ ਸ਼ਾਂਤੀ ਤੇ ਆਨੰਦ ਉਹਦੇ ਕੋਲ ਨਹੀਂ ਆ। ਬੜੀ ਦੁਨੀਆ ਜਿਹਦੇ ਕੋਲ ਸ਼ਾਂਤੀ ਆਨੰਦ ਨਹੀਂ ਆ। ਲੇਕਿਨ ਜਿਹੜੇ ਖੁਦਾ ਦੇ ਲੋਕ ਸਿੱਧੇ ਸਾਦੇ ਰਾਹਾਂ ਦੇ, ਖੁਦਾ ਦੇ ਰਾਹ ਤੇ ਚੱਲਦੇ ਨੇ, ਖੁਦਾ ਦੇ ਹੁਕਮਾਂ ਦੀ ਪਾਲਣਾ ਕਰਦੇ ਨੇ, ਜਿਹੜੇ ਸਿੱਧੇ ਸਾਦੇ ਮਨ ਦੇ ਸਾਫ਼ ਨੇ, ਸਿੱਧੇ ਨੇ, ਉਹਨਾਂ ਕੋਲ ਭਾਵੇਂ ਪੈਸਾ ਨਹੀਂ ਹੈ, ਭਾਵੇਂ ਖੁਦਾ ਦਾ ਕਲਾਮ ਦੇ ਨਾਲ ਹੀ ਖੁਦਾ ਨੇ ਉਹਨਾਂ ਨੂੰ ਇੰਨਾ ਕੁ ਆਨੰਦ ਦੇ ਦਿੱਤਾ ਉਹਨਾਂ ਨੂੰ, ਤੇ ਉਹਦੇ ਵਿੱਚ ਉਹ ਆਨੰਦ ਕਰਦੇ ਨੇ। ਲੋਕ ਆਪਣੀ ਸ਼ਾਂਤੀ ਲੱਭਦੇ ਪੈਸੇ ਵਿੱਚ, ਲੋਕ ਸ਼ਾਂਤੀ ਲੱਭਦੇ ਆਪਣੇ ਮਹਿਫਲਾਂ ਵਿੱਚ, ਲੇਕਿਨ ਸਾਡੀ ਸ਼ਾਂਤੀ ਖੁਦਾ ਦੇ ਕਲਾਮ ਦੇ ਵਿੱਚ ਆ। ਹਾਲੇਲੂਇਆ। ਜਿਹੜੇ ਕਲਾਮ ਤੇ ਚੱਲਦੇ ਨੇ, ਕਲਾਮ ਤੇ ਅਮਲ ਕਰਦੇ ਨੇ, ਉਹਨਾਂ ਦੀ ਸ਼ਾਂਤੀ, ਉਹਨਾਂ ਦਾ ਆਨੰਦ ਖੁਦਾ ਦੇ ਕਲਾਮ ਦੇ ਵਿੱਚ ਆ। ਜੋ ਵਿਵਸਥਾ ਖੁਦਾ ਦੇ ਕਲਾਮ ਦੇ ਵਿੱਚ ਆਨੰਦ ਹੈ, ਖੁਦਾ ਦੇ ਗੱਲਾਂ ਦੇ ਵਿੱਚ, ਕਲਾਮ ਦੇ ਵਿੱਚ ਆਨੰਦ ਆ। ਗੀਤ ਭਜਨ, ਗੀਤ ਭਜਨ ਆਪਣੀ ਜਗ੍ਹਾ ਆ, ਆਰਾਧਨਾ ਆਪਣੀ ਜਗ੍ਹਾ, ਲੇਕਿਨ ਕਲਾਮ, ਜਿਹਦੇ ਕੋਲ ਕਲਾਮ ਨਹੀਂ ਆ, ਉਹਦੇ ਕੋਲ ਖੁਦਾ ਵੀ ਨਹੀਂ ਆ। ਜਿਹਦੇ ਕੋਲ ਖੁਦਾ ਦਾ ਕਲਾਮ ਨਹੀਂ ਆ, ਉਹਦੇ ਕੋਲ ਯਿਸੂ ਵੀ ਨਹੀਂ ਆ। ਹਾਲੇਲੂਇਆ। ਜਿਹੜੇ ਲੋਕ ਕਲਾਮ ਦੀ ਗੱਲ ਕਰਦੇ, ਜਿਹੜੇ ਲੋਕ ਸਿੱਧੇ ਸਾਦੇ ਜਾਂ ਕਲਾਮ ਦੀ ਗੱਲ ਕਰਦੇ, ਉਹ ਲੋਕਾਂ ਨੂੰ ਬੁਰੇ ਲੱਗਦੇ ਨੇ ਦੁਨੀਆ ਦੇ। ਹੋਰ ਸਾਰੀਆਂ ਗੱਲਾਂ ਕਰ ਲਓ, ਸਾਰੇ ਜਹਾਨ ਦੀਆਂ ਗੱਲਾਂ ਕਰ ਲਓ, ਸਭ ਗੱਲਾਂ ਕਰ ਲਓ, ਪੂਰੇ ਵਰਲਡ ਦੀਆਂ ਗੱਲਾਂ ਕਰ ਲਓ, ਕੋਈ ਵਿਸ਼ਾ ਛੇੜ ਕੇ ਬਹਿ ਜਾਓ, ਬੜੇ ਲੋਕ ਆਨੰਦ ਹੋਣਗੇ, ਬੜੇ ਲੋਕ ਖੁਸ਼ ਹੋਣਗੇ। ਪਰ ਜਦੋਂ ਕਲਾਮ ਦੀ ਗੱਲ ਕਰੋ, ਉਦੋਂ ਲੋਕਾਂ ਨੇ ਬੋਰ ਹੋਣਾ ਸ਼ੁਰੂ ਹੋ ਜਾਣਾ ਹੈ। ਕਲਾਮ ਦੇ ਵਿੱਚ ਸਾਡੀਆਂ ਬਰਕਤਾਂ ਆ। ਕਲਾਮ ਨੂੰ ਮੰਨੋਗੇ ਤੇ ਖੁਦਾ ਬਰਕਤ ਦੇਵੇ, ਕਲਾਮ ਨੂੰ ਸੁਣੋਗੇ ਤੇ ਖੁਦਾ ਬਰਕਤ ਦੇਵੇਗਾ।
ਅੱਗੇ ਲਿਖਿਆ ਹੈ, ਇਸੇ ਕਹਾਉਤਾਂ 3 ਦੀ ਲਿਖਿਆ, 32 ਤੋਂ 33 ਚ ਲਿਖਿਆ ਆ, ਕਹਿੰਦਾ, ਦੁਸ਼ਟਾਂ ਦੇ ਘਰ ਉੱਤੇ ਯਹੋਵਾ ਦਾ ਸ਼ਰਾਪ ਪੈਂਦਾ ਹੈ, ਪਰ ਧਰਮੀਆਂ ਦੇ ਨਿਵਾਸ ਉੱਤੇ ਉਹ ਬਰਕਤ ਦਿੰਦਾ ਹੈ। ਹਾਲੇਲੂਇਆ, ਹਾਲੇਲੂਇਆ। ਖੁਦਾ ਦੇ ਕਲਾਮ 'ਚ ਅਸੀਂ ਪੜ੍ਹਿਆ ਹੈ, ਕਹਿੰਦਾ ਦੁਸ਼ਟਾਂ ਦੇ ਘਰ ਉੱਤੇ ਯਹੋਵਾ ਦਾ ਸ਼ਰਾਪ ਹੈ, ਲੇਕਿਨ ਧਰਮੀਆਂ ਦੇ ਘਰਾਂ ਉੱਤੇ ਉਹਦੀ ਬਰਕਤ ਆਉਂਦੀ ਹੈ, ਉਹਦੀ ਆਸ਼ੀਸ਼ ਆਉਂਦੀ ਹੈ। ਹਾਲੇਲੂਇਆ, ਹਾਲੇਲੂਇਆ। ਜਿਹੜੇ ਕੱਬੇ ਚੱਲਦੇ ਨੇ, ਜਿਹੜੇ ਗਲਤ ਚੱਲਦੇ ਨੇ ਖੁਦਾ ਦੇ ਵਿੱਚ, ਉਹਨਾਂ ਦੇ ਘਰਾਂ ਉੱਤੇ ਅੱਜ ਵੀ ਸ਼ਰਾਪ ਆ। ਇਹ ਸ਼ਰਾਪ ਕਿਸੇ ਇਨਸਾਨ ਨੇ ਨਹੀਂ ਪਾਇਆ, ਇਹ ਸ਼ਰਾਪ ਕਿਸੇ ਬੰਦੇ ਨੇ ਨਹੀਂ ਪਾਇਆ ਸਾਡੇ ਤੇ, ਇਹ ਸ਼ਰਾਪ ਕਿਸੇ ਸਾਡੇ ਆਂਢੀ ਗੁਆਂਢੀ ਨੇ ਨਹੀਂ ਪਾਇਆ, ਇਹ ਸ਼ਰਾਪ ਸਾਡੇ ਰਿਸ਼ਤੇਦਾਰ ਭੈਣ ਭਰਾਵਾਂ ਨੇ ਨਹੀਂ ਪਾਇਆ। ਇਹ ਸ਼ਰਾਪ ਖੁਦ ਬਖੁਦ ਸਾਡੇ ਉੱਤੇ ਆ ਗਿਆ। ਕਿਉਂ ਆ ਗਿਆ ਆ? ਕਿਉਂਕਿ ਅਸੀਂ ਖੁਦਾ ਦੇ ਰਾਹ ਵਿੱਚ ਗਲਤ ਚੱਲੇ ਹਾਂ, ਅਸੀਂ ਖੁਦਾ ਦੇ ਹਜ਼ੂਰ ਵਿੱਚ ਗਲਤ ਤਰੀਕੇ ਨਾਲ ਚੱਲੇ ਹਾਂ, ਅਸੀਂ ਖੁਦਾ ਦੇ ਹੁਕਮਾਂ ਦੀ ਪਾਲਣਾ ਨਹੀਂ ਕੀਤੀ, ਅਸੀਂ ਆਪਣੀ ਚਾਲ ਨੂੰ ਸਿੱਧਿਆਂ ਨਹੀਂ ਕੀਤਾ। ਜੇ ਆਪਾਂ ਚਾਲ ਸਿੱਧੀ ਕੀਤੀ ਹੁੰਦੀ, ਖੁਦਾ ਕਹਿੰਦਾ ਧਰਮੀਆਂ ਦੇ ਘਰਾਂ ਉੱਤੇ ਖੁਦਾ ਦੀ ਬਰਕਤ ਆਉਂਦੀ ਹੈ, ਲੇਕਿਨ ਜਿਹੜੇ ਕੱਬੇ ਚੱਲਦੇ ਨੇ, ਦੁਸ਼ਟ ਚੱਲਦੇ ਨੇ, ਦੁਸ਼ਟਾਂ ਦੇ ਘਰਾਂ ਉੱਤੇ ਯਹੋਵਾ ਦਾ ਸ਼ਰਾਪ ਆ। ਇਨਸਾਨ ਦਾ ਸ਼ਰਾਪ ਨਹੀਂ ਆ, ਇਹ ਪਰਮੇਸ਼ਰ ਵੱਲੋਂ। ਲੇਕਿਨ ਖੁਦਾ ਸ਼ਰਾਪ ਨਹੀਂ ਦਿੰਦਾ, ਸ਼ਰਾਪ ਹੇਠ ਅਸੀਂ ਖੁਦ ਆਪ ਆ ਜਾਂਦੇ ਹਾਂ। ਖੁਦਾ ਨਹੀਂ ਸਾਨੂੰ ਸ਼ਰਾਪ ਦਿੰਦਾ, ਖੁਦਾ ਕਿਸੇ ਨੂੰ ਸ਼ਰਾਪ, ਖੁਦ ਕਹਿੰਦਾ, ਬਾਹਾਂ ਫੈਲਾ ਕੇ ਕਹਿੰਦਾ, ਹੇ ਥੱਕੇ ਤੇ ਭਾਰ ਦੱਬੇ ਲੋਕੋ, ਮੇਰੇ ਕੋਲ ਆਓ ਤੇ ਮੈਂ ਤੁਹਾਨੂੰ ਆਰਾਮ ਦੇਵਾਂਗਾ, ਮੈਂ ਤੁਹਾਨੂੰ ਸ਼ਾਂਤੀ ਦੇਵਾਂਗਾ। ਲੇਕਿਨ ਇਨਸਾਨ ਖੁਦ ਜਦੋਂ ਖੁਦਾ ਦੇ ਹੁਕਮਾਂ ਦੀ ਪਾਲਣਾ ਨਹੀਂ ਕਰਦੇ, ਖੁਦ ਖੁਦ ਅਸੀਂ ਗੁਨਾਹ ਵਿੱਚ ਫਸ ਜਾਂਦੇ ਹਾਂ। ਫਿਰ ਖੁਦ ਅਸੀਂ ਆਪਣੇ ਉੱਤੇ ਗੁਨਾਹ ਲੈ ਕੇ ਆ ਜਾਂਦੇ ਹਾਂ, ਖੁਦ ਆਪਣੇ ਉੱਤੇ ਸਜ਼ਾ ਲੈ, ਖੁਦ ਆਪਣੇ ਉੱਤੇ ਬਿਮਾਰੀਆਂ ਲੈ ਕੇ ਆ ਜਾਂਦੇ ਹਾਂ। ਜਦੋਂ ਅਸੀਂ ਕਹਿੰਦੇ ਹਾਂ ਸਾਨੂੰ ਕਿਹੜਾ ਕੋਈ ਵੇਖਦਾ ਆ, ਚਰਚ ਵਿੱਚ ਧਰਮੀ ਬਣ ਜਾਣਾ ਤੇ ਬਾਹਰ ਵਿੱਚ ਜਾ ਕੇ ਫਿਰ ਉਹੀ ਗੱਲਾਂ, ਉਹੀ ਕੰਮ, ਉਹੀ ਗੱਲਾਂ ਸ਼ੁਰੂ ਕਰਨੀਆਂ। ਉਹ ਕਹਿੰਦਾ ਕੱਬੇ ਤੋਂ ਯਹੋਵਾ ਨੂੰ ਘਿਣ ਹੁੰਦੀ ਹੈ ਤੇ ਸੱਚਿਆਂ ਸੱਚਿਆਂ ਲੋਕਾਂ ਦੇ, ਧਰਮੀ ਲੋਕਾਂ ਨਾਲ ਉਹਦੀ ਦੋਸਤੀ ਆ, ਜਿਹੜੇ ਸੱਚੇ ਰਾਹਾਂ ਤੇ ਚੱਲਦੇ ਨੇ। ਖੁਦਾ ਦੇ ਵਿੱਚ ਉਹਦੇ ਹੁਕਮਾਂ ਦੀ ਪਾਲਣਾ ਕਰਾਂਗੇ ਤੇ ਫਿਰ ਬਰਕਤਾਂ ਮਿਲਣੀਆਂ, ਫਿਰ ਸ਼ਾਂਤੀ ਤੇ ਆਨੰਦ ਹੋਣੇ ਨੇ। ਸ਼ਾਂਤੀ ਆਨੰਦ ਚਰਚ ਜਾ ਕੇ ਨਹੀਂ ਮਿਲਣਾ। ਚਰਚ ਸਾਰੀ ਦੁਨੀਆ ਜਾਂਦੀ, ਬੜੇ ਲੋਕ ਜਾਂਦੇ ਚਰਚ। ਚਰਚ ਜਾ ਕੇ ਸ਼ਾਂਤੀ ਆਨੰਦ ਨਹੀਂ ਮਿਲਣਾ। ਸ਼ਾਂਤੀ ਆਨੰਦ ਚਰਚ ਜਾ ਕੇ ਉਹਦੇ ਹੁਕਮਾਂ ਨੂੰ ਸੁਣ ਕੇ, ਉਹਦੇ ਕਲਾਮ ਨੂੰ ਸੁਣ ਕੇ, ਉਹਤੇ ਅਮਲ ਕਰਕੇ, ਉਹਦੇ ਵਿੱਚ ਚੱਲ ਕੇ ਤੇ ਫਿਰ ਆਨੰਦ ਤੇ ਸ਼ਾਂਤੀ ਸਾਡੇ ਘਰਾਂ 'ਚ ਹੋਣੀ ਹੈ, ਫਿਰ ਸਾਡੇ ਘਰਾਂ 'ਚ ਬਰਕਤਾਂ ਹੋਣੀਆਂ ਨੇ।
ਹਾਲੇਲੂਇਆ। ਤੇ ਦੁਸ਼ਟਾਂ ਦੇ ਘਰ ਤੇ ਯਹੋਵਾ ਦਾ ਸ਼ਰਾਪ ਹੈ, ਪਰ ਧਰਮੀਆਂ ਦੇ ਉੱਤੇ ਖੁਦਾ ਦੀ ਬਰਕਤ ਆ ਜਾਂਦੀ ਹੈ। ਧਰਮੀਆਂ ਦੇ ਉੱਤੇ ਖੁਦਾ ਦੀ ਬਰਕਤ ਹੈ। ਸਿੱਧੇ ਸਾਦੇ ਲੋਕਾਂ ਦੇ ਉੱਤੇ ਖੁਦਾ ਦੀ ਬਰਕਤ ਹੈ। ਬਰਕਤ ਉਹਨਾਂ ਲੋਕਾਂ ਤੇ ਆ ਜਿਹੜੇ ਸਿੱਧੇ ਚੱਲਦੇ ਨੇ। ਬਰਕਤ ਉਹਨਾਂ ਲੋਕਾਂ ਤੇ ਜਿਹੜੇ ਆਪਣੀਆਂ ਅੱਖਾਂ ਨੂੰ ਉੱਚੀਆਂ ਨਹੀਂ ਕਰਦੇ, ਜਿਹੜੇ ਘਮੰਡ ਵਿੱਚ ਨਹੀਂ ਰਹਿੰਦੇ, ਘਮੰਡੀ ਨਹੀਂ ਰਹਿੰਦੇ। ਘਮੰਡ ਇੱਕ ਚੀਜ਼ ਦਾ ਨਹੀਂ, ਘਮੰਡ ਬੜੇ ਤਰ੍ਹਾਂ ਦਾ ਆ। ਪੈਸੇ ਦਾ ਵੀ ਘਮੰਡ ਆ, ਸਾਡੇ ਸੁਹੱਪਣ ਦਾ ਵੀ ਘਮੰਡ ਆ, ਸਾਡੀ ਤਾਕਤ ਦਾ ਵੀ ਘਮੰਡ, ਸਾਡੇ ਪੈਸੇ ਦਾ ਘਮੰਡ ਆ, ਸਾਡੇ ਗਿਆਨ ਦਾ ਘਮੰਡ ਆ, ਬੜੇ ਤਰ੍ਹਾਂ ਦਾ ਘਮੰਡ ਆ। ਹਾਲੇਲੂਇਆ। ਕਹਿੰਦਾ ਧਰਮੀਆਂ ਦੇ ਘਰਾਂ ਉੱਤੇ ਖੁਦਾ ਦੀ ਬਰਕਤ ਆ। ਇਸ ਚੀਜ਼ ਉਹ ਧਰਮੀ ਬਣਨਾ ਆ ਅਸੀਂ ਸਾਰਿਆਂ ਨੇ। ਜਿੰਨੇ ਕਲਾਮ ਨੂੰ ਸੁਣ ਰਹੇ ਹਾਂ ਅਸੀਂ, ਅਸੀਂ ਧਰਮੀ ਬਣਨਾ ਆ ਤਾਂ ਕਿ ਖੁਦਾ ਸਾਨੂੰ ਬਰਕਤ ਦੇਵੇ। ਜਿਵੇਂ ਖੁਦਾ ਨੇ ਇਬਰਾਹਿਮ ਨੂੰ ਬਰਕਤ ਦਿੱਤੀ, ਜਿਵੇਂ ਖੁਦਾ ਨੇ ਇਬਰਾਹਿਮ ਨੂੰ 100 ਸਾਲ ਦੀ ਉਮਰ ਤੱਕ ਜਾ ਕੇ ਖੁਦਾ ਨੇ ਉਹਨੂੰ ਬੱਚੇ ਨਾਲ ਨਿਵਾਜਿਆ, ਉਹਨੂੰ ਬਰਕਤ ਦਿੱਤੀ ਤੇ ਉਹਨੂੰ ਧਰਮੀਆਂ ਦਾ ਨੂੰ ਪਿਤਾ ਬਣਾਇਆ। ਅਸੀਂ ਵੀ ਧਰਮੀ ਬਣਨਾ ਆ ਤਾਂ ਕਿ ਖੁਦਾ ਸਾਨੂੰ ਬਰਕਤ ਦੇਵੇ, ਤਾਂ ਕਿ ਖੁਦਾ ਨਾਲ ਸਾਡੀ ਦੋਸਤੀ ਹੋ ਜਾਏ। ਖੁਦਾ ਦੀ ਉਪਾਸਨਾ ਕਰਨੀ ਹੈ, ਪਾਸਟਰਾਂ ਦੀ ਉਪਾਸਨਾ ਨਹੀਂ ਕਰਨੀ, ਖੁਦਾ ਦੀ ਉਪਾਸਨਾ ਕਰਨੀ ਹੈ। ਨਬੀਆਂ ਦੀ ਉਪਾਸਨਾ ਨਹੀਂ ਕਰਨੀ, ਇਬਰਾਹਿਮ ਦੀ ਉਪਾਸਨਾ ਨਹੀਂ ਕਰਨੀ, ਯਹੋਵਾ ਪਰਮੇਸ਼ਵਰ ਦੀ ਉਪਾਸਨਾ ਕਰਨੀ ਹੈ, ਜਿਹੜਾ ਇਸਰਾਏਲ ਨੂੰ ਮਿਸਰ ਵਿੱਚੋਂ ਕੱਢ ਕੇ ਲੈ ਕੇ ਆਇਆ, ਜਿਹਨੇ ਯਰਦਨ ਨੂੰ ਦੋ ਹਿੱਸੇ ਕੀਤਾ, ਜਿਹਨੇ ਲਾਲ ਸਮੁੰਦਰ ਨੂੰ ਦੋ ਹਿੱਸੇ ਕੀਤਾ। ਉਸ ਪਰਮੇਸ਼ਵਰ ਦੀ ਉਪਾਸਨਾ ਕਰਨੀ ਹੈ। ਉਸ ਪਰਮੇਸ਼ਵਰ ਦੀ ਉਪਾਸਨਾ ਕਰਨੀ ਆ ਜਿਸ ਪਰਮੇਸ਼ਵਰ ਸਾਡੇ ਪਾਪਾਂ ਲਈ ਆਪਣਾ ਖੂਨ ਬਹਾਇਆ। ਉਸ ਪਰਮੇਸ਼ਵਰ ਦੀ ਉਪਾਸਨਾ ਕਰਨੀ ਹੈ। ਖੁਦਾ ਦੇ ਹੁਕਮਾਂ ਦੀ ਪਾਲਣਾ ਕਰਨੀ ਹੈ। ਖੁਦਾ ਦੇ ਹੁਕਮਾਂ ਨੂੰ, ਕਲਾਮ ਨੂੰ ਸੁਣਨਾ ਹੈ, ਉਹ ਤੇ ਅਮਲ ਕਰਨਾ ਹੈ। ਯਰਮੀਆ 'ਚ ਲਿਖਿਆ ਆ, ਕਹਿੰਦਾ, ਹਾਏ ਇਹਨਾਂ ਨਬੀਆਂ ਦੇ ਉੱਤੇ ਜਿਨ੍ਹਾਂ ਨੇ ਮੇਰੀ ਪ੍ਰਜਾ ਨੂੰ ਆਪਣੇ ਸੁਪਨਿਆਂ ਦੇ ਦੁਆਰਾ, ਆਪਣੇ ਸੁਪਨਿਆਂ ਦੇ ਦੁਆਰਾ, ਆਪਣੇ ਦਰਸ਼ਨਾਂ ਦੇ ਦੁਆਰਾ ਮੇਰੀ ਪ੍ਰਜਾ ਨੂੰ, ਮੇਰੇ ਲੋਕਾਂ ਨੂੰ ਮੇਰੀ ਵਿਵਸਥਾ ਤੋਂ ਉਹਨਾਂ ਦਾ ਮੂੰਹ ਫੇਰ ਦਿੱਤਾ ਆ। ਯਰਮੀਆ 'ਚ ਲਿਖਿਆ ਆ। ਲੋਕਾਂ ਦੇ ਦਰਸ਼ਨ ਦੱਸ ਦੱਸ ਕੇ, ਸੁਪਨੇ ਦੱਸ ਦੱਸ ਕੇ, ਆਪਣੇ ਭਵਿੱਖਬਾਣੀ ਦੱਸ ਦੱਸ ਕੇ ਲੋਕਾਂ ਦਾ ਧਿਆਨ, ਪ੍ਰਜਾ ਦਾ ਧਿਆਨ, ਕਲੀਸਿਆ ਦਾ ਧਿਆਨ ਵਚਨ ਤੋਂ ਹਟਾ ਦਿੱਤਾ ਆ। ਲੇਕਿਨ ਕਲਾਮ ਆਖਦਾ ਆ, ਕਹਿੰਦਾ ਪਰਮੇਸ਼ਵਰ, ਉਹ ਜਿਹੜਾ ਪਰਮੇਸ਼ਵਰ ਆ, ਉਹ ਤੁਹਾਡੀ ਰੋਟੀ ਵਿੱਚ, ਤੁਹਾਡੇ ਪਾਣੀ ਵਿੱਚ ਬਰਕਤ ਦੇਵੇਗਾ, ਜੇ ਤੁਸੀਂ ਉਹਦੀ ਉਪਾਸਨਾ ਕਰੋਗੇ, ਜੇ ਹੁਕਮਾਂ ਨੂੰ ਮੰਨੋਗੇ। ਉਹ ਤੁਹਾਡੇ ਵਿੱਚੋਂ ਬਿਮਾਰੀਆਂ ਨੂੰ ਮੈਂ ਕੱਢ ਦੇਵਾਂਗਾ, ਜੇ ਤੁਸੀਂ ਉਹਦੀ ਉਪਾਸਨਾ ਕਰੋਗੇ, ਉਹਦੀ ਇਬਾਦਤ ਕਰੋਗੇ। ਜੇ ਬਰਕਤਾਂ ਖੁਦਾ ਕੋਲੋਂ ਲੈਣੀਆਂ, ਫਿਰ ਧਰਮੀ ਬਣਨਾ, ਫਿਰ ਸਿੱਧੇ ਰਾਹ ਤੇ ਚੱਲਣਾ, ਟੇਢੇ ਮੇਢੇ ਫਿਰ ਸਿੱਧੇ ਹੋ ਕੇ ਚੱਲਣਾ ਆ।
ਹਾਲੇਲੂਇਆ। ਇਫਸੀਆਂ 'ਚ ਲਿਖਿਆ, ਕਹਿੰਦਾ, ਚੌਕਸੀ ਨਾਲ ਵੇਖੋ ਤੁਸੀਂ ਕਿਵੇਂ ਚੱਲਦੇ ਜੇ, ਬੁੱਧਾਂ ਵਾਂਗੂ ਜਾਂ ਨਿਰਬੁੱਧਾਂ ਵਾਂਗੂ ਕਿਵੇਂ ਚੱਲਦੇ, ਕਿਉਂਕਿ ਦਿਨ ਬੁਰੇ ਨੇ। ਮੈਂ ਨਾ ਆਪਣੇ ਆਪ ਨੂੰ ਮਸਤ ਨਾ ਕਰੋ, ਸਗੋਂ ਆਤਮਿਕ ਗੀਤ ਗਾ ਕੇ, ਜ਼ਬੂਰ ਗਾ ਕੇ ਆਤਮਾ ਵਿੱਚ ਭਰਪੂਰ ਰਹੋ। ਚੌਕਸੀ ਨਾਲ ਵੇਖੋ ਕਿ ਅਸੀਂ ਕਿਵੇਂ ਚੱਲ ਰਹੇ ਹਾਂ, ਅਸੀਂ ਕਿਵੇਂ ਚੱਲ ਰਹੇ ਹਾਂ, ਅਸੀਂ ਕੱਬੇ ਚੱਲ ਰਹੇ ਹਾਂ ਕਿ ਜਾਂ ਸਿੱਧੇ ਚੱਲ ਰਹੇ ਹਾਂ, ਅਸੀਂ ਵਚਨ ਨੂੰ ਸੁਣ ਰਹੇ ਹਾਂ ਜਾਂ ਭਵਿੱਖਬਾਣੀ ਦਰਸ਼ਨ ਹੀ ਸੁਣੀ ਜਾ ਰਹੇ ਹਾਂ। ਕਿੰਨੇ ਸਾਲ ਹੋ ਗਏ ਅਸੀਂ ਦਰਸ਼ਨ ਸੁਣ ਸੁਣ ਕੇ ਘਰ ਆ ਰਹੇ ਹਾਂ, ਜਾਂ ਵਚਨ ਵੀ ਸੁਣ ਰਹੇ ਹਾਂ, ਕਲਾਮ ਸੁਣ ਰਹੇ ਹਾਂ। ਹਾਲੇਲੂਇਆ। ਇਸ ਇਹ ਕਲਾਮ ਦੀਆਂ ਗੱਲਾਂ ਨੇ। ਦੁਸ਼ਟ ਦੇ ਘਰ ਉੱਤੇ ਯਹੋਵਾ ਦਾ ਸ਼ਰਾਪ ਆ, ਦੁਸ਼ਟਾਂ ਦੇ ਘਰਾਂ ਉੱਤੇ, ਪਰ ਧਰਮੀਆਂ ਦੇ ਘਰਾਂ ਉੱਤੇ ਖੁਦਾ ਦੀ ਬਰਕਤ। ਜਿਹੜੇ ਧਰਮੀ ਬਣਦੇ ਆ, ਮੈਂ ਇੱਥੇ ਈਸਾਈਆਂ ਦੀ ਗੱਲ ਨਹੀਂ ਕਰ ਰਿਹਾ, ਨਾ ਕ੍ਰਿਸਚਨਾਂ ਦੀ ਗੱਲ ਕਰ ਰਿਹਾ ਹਾਂ। ਇੱਥੇ ਗੱਲ ਹੋਈ ਧਰਮੀਆਂ ਦੀ। ਜਿਹੜੇ ਧਰਮੀ ਲੋਕ ਨੇ, ਜਿਹੜੇ ਸਿੱਧੇ ਸਾਦੇ ਲੋਕ ਨੇ, ਉਹਨਾਂ ਤੇ ਖੁਦਾ ਦੀ ਬਰਕਤ ਆ। ਹਾਲੇਲੂਇਆ। ਅਜ਼ੀਜ਼ੋ, ਕਹਿੰਦਾ, ਕੱਬੇ ਤੋਂ ਯਹੋਵਾ ਨੂੰ ਘਿਣ ਹੁੰਦੀ ਹੈ, ਪਰ ਸੱਚਿਆਂ ਲੋਕਾਂ ਦੇ ਨਾਲ ਉਹਦੀ ਦੋਸਤੀ। ਜਿਹੜੇ ਸਿੱਧੇ ਰਾਹ ਤੇ ਚੱਲਦੇ ਨੇ, ਉਹਨਾਂ ਨਾਲ ਉਹਦੀ ਦੋਸਤੀ ਆ, ਉਹਨਾਂ ਨਾਲ ਉਹਦਾ ਪਿਆਰ ਹੈ। ਹਾਲੇਲੂਇਆ। ਜਿਹੜੇ ਸਿੱਧੀ ਰਾਹ ਤੇ ਚੱਲਦੇ ਨੇ। ਅਜ਼ੀਜ਼ੋ, ਕੋਸ਼ਿਸ਼ ਕਰਨੀ ਆ ਆਪਾਂ ਧਰਮੀ ਬਣਨਾ, ਸਿੱਧੇ ਰਾਹ ਤੇ ਚੱਲਣਾ ਹੈ। ਖੁਦਾ ਦੇ ਕਲਾਮ ਲਿਖਿਆ ਆ ਕਿ ਤੋਬਾ ਕਰੋ ਤੇ ਮੁੜੋ, ਤਾਂ ਕਿ ਤੁਹਾਡੇ ਪਾਪ, ਸਾਡੇ ਪਾਪ ਮਿਟਾਏ ਜਾਣ ਤੇ ਪਰਮੇਸ਼ਰ ਦੇ ਹਜ਼ੂਰੋਂ ਸਵਰਗ ਵਿੱਚੋਂ ਸਾਡੇ ਸੁੱਖ ਦੇ ਦਿਨ ਹੋਣ। ਮੁੜਾਂਗੇ, ਆਪਣੇ ਭੈੜੇ ਰਾਹਾਂ ਤੋਂ ਮੁੜਾਂਗੇ ਤੇ ਖੁਦਾ ਬਰਕਤ ਦੇਵੇਗਾ। ਯੂਨਾਹ ਨੇ ਜਾ ਕੇ ਪ੍ਰਚਾਰ ਕੀਤਾ ਨੈਨਵਾ 'ਚ, ਕਹਿੰਦਾ, ਤੋਬਾ ਕਰੋ ਤੇ ਮੁੜੋ, 40 ਦਿਨ ਬਾਅਦ ਨੈਨਵਾ ਤਬਾਹ ਹੋ ਜਾਏਗਾ। ਲੋਕ ਮੁੜੇ, ਤੋਬਾ ਕੀਤੀ ਤੇ ਮੁੜੇ, ਤੇ ਖੁਦਾ ਨੇ ਉਹਨਾਂ ਦੇ ਪਾਪਾਂ ਨੂੰ ਮਾਫ ਕਰਤਾ, ਖੁਦਾ ਨੇ ਉਹਨਾਂ ਦੇ ਗੁਨਾਹਾਂ ਨੂੰ ਮਾਫ ਕਰਤਾ। ਅਸੀਂ ਵੀ ਮੁੜਾਂਗੇ, ਅਸੀਂ ਵੀ ਖੁਦਾ ਵੱਲ ਮੁੜਾਂਗੇ ਦੁਬਾਰਾ, ਤੇ ਖੁਦਾ ਸਾਨੂੰ ਵੀ ਮਾਫ ਕਰੇਗਾ। ਜੇ ਅਸੀਂ ਵੀ ਮੁੜਾਂਗੇ ਤੇ ਖੁਦਾ ਸਾਨੂੰ ਫੇਰ ਬਹਾਲ ਕਰੇਗਾ। ਕਲਾਮ ਲਿਖਿਆ, ਖੁਦਾ ਵੱਲ ਮੁੜੋ ਤੇ ਖੁਦਾ ਤੁਹਾਡੇ ਵੱਲ ਮੁੜੇਗਾ। ਹਾਲੇਲੂਇਆ। ਜੇ ਖੁਦਾ ਵੱਲ ਮੁੜਾਂਗੇ ਤੇ ਖੁਦਾ ਸਾਡੇ ਵੱਲ ਮੁੜੇਗਾ, ਖੁਦਾ ਸਾਨੂੰ ਫੇਰ ਬਹਾਲ ਕਰੇਗਾ, ਖੁਦਾ ਸਾਨੂੰ ਫੇਰ ਬਰਕਤ ਦੇਵੇਗਾ। ਫੇਰ ਸਾਡੇ ਘਰਾਂ ਨੂੰ ਖੁਦਾ ਬਰਕਤ, ਸਾਡੇ ਪਰਿਵਾਰਾਂ ਨੂੰ ਖੁਦਾ ਬਰਕਤ ਦੇਵੇਗਾ। ਖੁਦਾ ਦੇ ਹੁਕਮਾਂ ਤੇ ਚੱਲਾਂਗੇ, ਖੁਦਾ ਬਰਕਤ ਦੇਵੇਗਾ। ਤੇ ਧਰਮੀਆਂ ਦੇ ਘਰਾਂ ਉੱਤੇ ਖੁਦਾ ਬਰਕਤ ਦਿੰਦਾ ਹੈ, ਧਰਮੀਆਂ ਦੇ ਘਰਾਂ ਦੇ ਉੱਤੇ ਖੁਦਾ ਸ਼ਾਂਤੀ ਦਿੰਦਾ, ਆਨੰਦ ਦਿੰਦਾ ਹੈ।
ਹਾਲੇਲੂਇਆ, ਹਾਲੇਲੂਇਆ। ਤੁਹਾਡਾ ਪਿਤਾ ਇੱਕੋ ਹੀ ਆ, ਜਿਹੜਾ ਸਵਰਗ ਵਿੱਚ ਬਿਰਾਜਮਾਨ, ਉਹ ਤੁਹਾਡਾ ਆਤਮਿਕ ਪਿਤਾ ਆ, ਉਹ ਤੁਹਾਡਾ ਅੱਬਾ ਆ, ਸਾਡਾ ਅੱਬਾ ਆ। ਉਹਨੂੰ ਪੁਕਾਰੋ, ਉਹਦੀ ਉਪਾਸਨਾ ਕਰੋ, ਉਸ ਪਿਤਾ ਦੀ ਉਪਾਸਨਾ ਕਰੋ। ਇੱਕ ਬੱਚਿਆਂ ਵਾਂਗਰ ਉਹਦੀ ਉਪਾਸਨਾ ਕਰੋ। ਖੁਦਾ ਦੇ ਕਲਾਮ 'ਚ ਲਿਖਿਆ ਆ, ਰੋਮੀਆਂ ਦੀ ਕਿਤਾਬ ਉਹਦੀ 8 ਦੀ 14 'ਚ ਲਿਖਿਆ ਆ, ਜਿੰਨੇ ਖੁਦਾ ਦੀ ਆਤਮਾ ਦੀ ਅਗਵਾਈ ਨਾਲ ਚੱਲਦੇ ਨੇ, ਉਹ ਸਾਰੇ ਖੁਦਾ ਦੇ ਧੀਆਂ ਤੇ ਪੁੱਤਰ ਨੇ। ਜਿੰਨੇ ਖੁਦਾ ਦੀ ਆਤਮਾ ਦੀ ਅਗਵਾਈ ਨਾਲ ਚੱਲਦੇ ਨੇ, ਖੁਦਾ ਦੇ ਧੀਆਂ ਤੇ ਪੁੱਤਰ ਨੇ। ਖੁਦਾ ਦੇ ਧੀਆਂ ਤੇ ਪੁੱਤਰ ਜੇ ਖੁਦਾ ਉਹਨਾਂ ਦਾ ਪਿਤਾ ਹੈ, ਅੱਬਾ ਹੈ ਉਹਨਾਂ ਦਾ। ਹਾਲੇਲੂਇਆ। ਖੁਦਾ ਸਾਡਾ ਖੁਦਾ, ਸਾਡਾ ਹੀ ਅੱਬਾ, ਸਾਡਾ ਆਤਮਿਕ ਪਿਤਾ, ਸਾਡਾ ਪਰਮੇਸ਼ਵਰ ਆ। ਆਤਮਿਕ ਪਿਤਾ ਸਾਡਾ ਖੁਦਾ ਯਹੋਵਾ ਪਰਮੇਸ਼ਵਰ, ਇਸਰਾਇਲ ਦਾ ਪਰਮੇਸ਼ਵਰ ਸਾਡਾ ਪਿਤਾ ਆ, ਸਾਡਾ ਅੱਬਾ ਆ। ਉਹ ਸਾਡੇ ਘਰਾਂ ਨੂੰ ਬਰਕਤ ਦੇਵੇਗਾ। ਜੇ ਉਹਦੀ ਉਪਾਸਨਾ ਕਰਾਂਗੇ, ਘਰਾਂ ਨੂੰ ਬਰਕਤ ਦੇਵੇਗਾ। ਜੇ ਉਹਦੀ ਉਪਾਸਨਾ ਕਰਾਂਗੇ, ਸਾਡੇ ਬੱਚਿਆਂ ਨੂੰ ਖੁਦਾ ਬਰਕਤ ਦੇਵੇਗਾ, ਸਾਡੇ ਘਰਾਂ ਨੂੰ ਖੁਦਾ ਸੰਭਾਲੇਗਾ, ਸਾਡੇ ਬਿਜ਼ਨਸ ਨੂੰ, ਸਾਡੇ ਪਰਿਵਾਰਾਂ ਨੂੰ ਖੁਦਾ ਸੰਭਾਲੇਗਾ। ਜੇ ਉਹਦੀ ਉਪਾਸਨਾ ਕਰਾਂਗੇ, ਉਹਦੇ ਹੁਕਮਾਂ ਤੇ ਚੱਲਾਂਗੇ। ਕਿਉਂਕਿ ਖੁਦਾ ਦਾ ਹੁਕਮ ਹੈ, ਖੁਦਾ ਧਰਮੀਆਂ ਦੇ ਘਰਾਂ ਉੱਤੇ ਖੁਦਾ ਦੀ ਬਰਕਤ ਆ। ਹਾਲੇਲੂਇਆ, ਹਾਲੇਲੂਇਆ। ਅਜ਼ੀਜ਼ੋ, ਖੁਦਾ ਵੱਲ ਮੁੜੀਏ ਤੇ ਖੁਦਾ ਸਾਡੇ ਵੱਲ ਮੁੜੇਗਾ। ਖੁਦਾ ਦੇ ਹੁਕਮਾਂ ਵੱਲ ਧਿਆਨ ਰੱਖੀਏ, ਖੁਦਾ ਦੇ ਕਲਾਮ ਵੱਲ ਧਿਆਨ ਕਰੀਏ ਕਿ ਖੁਦਾ ਦਾ ਕਲਾਮ ਕੀ ਕਹਿ ਰਿਹਾ। ਬੜਾ ਚਿਰ ਹੋ ਗਿਆ, ਹੁਣ ਖੁਦਾ ਦੇ ਕਲਾਮ ਵੱਲ ਧਿਆਨ ਕਰੀਏ। ਬਾਈਬਲ, ਆਪਣੀ ਬਾਈਬਲਾਂ ਨੂੰ ਖੋਲ੍ਹੀਏ, ਆਪਣੀ ਬਾਈਬਲਾਂ ਨੂੰ ਖੋਲ੍ਹੀਏ, ਉਹਦੇ ਵਿੱਚ ਪੜ੍ਹੀਏ, ਬਾਈਬਲ 'ਚ ਖੁਦਾ ਸਾਡੇ ਨਾਲ ਕੀ ਗੱਲ ਕਰ ਰਿਹਾ, ਖੁਦਾ ਕੀ ਗੱਲ ਕਰ ਰਿਹਾ ਸਾਡੇ ਨਾਲ। ਕਹਿੰਦਾ, ਕਹਾਉਤਾਂ 3 ਦੀ ਪਹਿਲੀ ਆਇਤ 'ਚ ਲਿਖਿਆ, ਕਹਿੰਦਾ, "ਹੇ ਮੇਰੇ ਪੁੱਤਰ, ਤੂੰ ਮੇਰੀ ਤਲੀਮ ਨੂੰ ਨਾ ਭੁੱਲ, ਸਗੋਂ ਆਪਣੇ ਚਿੱਤ ਨਾਲ ਮੇਰੇ ਹੁਕਮਾਂ ਨੂੰ ਮੰਨ, ਕਿਉਂ ਜੋ ਉਮਰ ਦੀ ਲੰਬਾਈ ਤੇ ਜੂਨ ਦੇ ਵਰ੍ਹੇ ਤੇ ਸ਼ਾਂਤੀ ਤੇਰੇ ਲਈ ਵਧਾਉਣਗੇ।" ਹਾਲੇਲੂਇਆ। ਕਹਿੰਦਾ, ਹੇ ਮੇਰੇ ਪੁੱਤਰ, ਤੂੰ ਮੇਰੀ ਤਲੀਮ ਨੂੰ ਨਾ ਭੁੱਲ, ਸਗੋਂ ਚਿੱਤ ਲਾ ਕੇ ਉਹਨਾਂ ਦੀ ਪਾਲਣਾ ਕਰ, ਹੁਕਮਾਂ ਨੂੰ ਮੰਨ। ਤੇਰੀ ਉਮਰ ਦੀ ਲੰਬਾਈ ਤੇ ਜੂਨ ਦੇ ਵਰ੍ਹੇ ਤੇ ਤੇਰੀ ਜ਼ਿੰਦਗੀ ਸ਼ਾਂਤੀ ਵੇ ਵਧਾਉਣਗੇ। ਹਾਲੇਲੂਇਆ। ਹੁਕਮਾਂ ਤੇ ਚੱਲਾਂਗੇ, ਹੁਕਮਾਂ ਦੀ ਪਾਲਣਾ ਕਰਾਂਗੇ, ਖੁਦਾ ਦੇ ਕਲਾਮ ਦੀ ਪਾਲਣਾ ਕਰਾਂਗੇ, ਹੁਕਮਾਂ ਚੱਲਾਂਗੇ ਤੇ ਖੁਦਾ ਸਾਡੇ ਉਮਰ ਦੀ ਲੰਬਾਈ ਵੀ ਵਧਾਵੇ ਤੇ ਘਰਾਂ 'ਚ ਸਾਡੀ ਸ਼ਾਂਤੀ ਵੀ ਖੁਦਾ ਲੈ ਕੇ ਆਵੇ, ਸਾਡੀ ਜ਼ਿੰਦਗੀਆਂ 'ਚ ਖੁਦਾ ਸ਼ਾਂਤੀ ਲੈ ਕੇ ਆਵੇ। ਜਿਹੜਾ ਉਥਲ ਪੁਥਲ ਚੱਲ ਰਿਹਾ ਸਾਡੀ ਜ਼ਿੰਦਗੀਆਂ 'ਚ, ਉਹ 'ਚ ਖੁਦਾ ਸ਼ਾਂਤੀ ਲੈ ਕੇ ਆਵੇਗਾ। ਹਾਲੇਲੂਇਆ। ਸਾਡੇ ਲੜਾਈਆਂ ਝਗੜਿਆਂ, ਘਰਾਂ ਦੀ ਲੜਾਈਆਂ ਝਗੜਿਆਂ 'ਚ ਖੁਦਾ ਸ਼ਾਂਤੀ ਲੈ ਕੇ ਆਵੇ, ਸਾਡੇ ਘਰਾਂ 'ਚ ਖੁਦਾ ਸ਼ਾਂਤੀ ਲੈ, ਸਾਡੀ ਜ਼ਿੰਦਗੀਆਂ, ਸਾਡੇ ਪਰਿਵਾਰਾਂ 'ਚ ਖੁਦਾ ਸ਼ਾਂਤੀ ਲੈ ਕੇ ਆਵੇਗਾ, ਸਾਡੇ ਘਰਾਂ 'ਚ ਆਨੰਦ ਲੈ ਕੇ ਆਵੇਗਾ ਖੁਦਾ ਪਰਮੇਸ਼ਵਰ, ਜੇ ਖੁਦਾ ਦੇ ਹੁਕਮਾਂ ਦੀ ਪਾਲਣਾ ਕਰਾਂਗੇ, ਜੇ ਖੁਦਾ ਦੇ ਹੁਕਮਾਂ ਤੇ ਚੱਲਾਂਗੇ। ਫਿਰ ਖੁਦਾ ਦਾ ਕਲਾਮ ਲਿਖਿਆ ਆ, ਕਹਿੰਦਾ, ਕਿਉਂ ਜੋ ਕੱਬੇ ਤੋਂ ਯਹੋਵਾ ਨੂੰ ਘਿਣ ਆ, ਲੇਕਿਨ ਸਚਿਆਰਾਂ ਨਾਲ ਖੁਦਾ ਦੀ ਦੋਸਤੀ ਆ। ਦੁਸ਼ਟਾਂ ਦੇ ਘਰਾਂ ਉੱਤੇ ਖੁਦਾ ਦਾ ਸ਼ਰਾਪ ਆ, ਲੇਕਿਨ ਧਰਮੀਆਂ ਦੇ ਘਰਾਂ ਉੱਤੇ ਖੁਦਾ ਦੀ ਬਰਕਤ ਆਂਦੀ ਹੈ। ਹਾਲੇਲੂਇਆ। ਸੱਚਿਆਂ ਲੋਕਾਂ ਦੇ ਘਰਾਂ ਉੱਤੇ ਖੁਦਾ ਦੀ ਬਰਕਤ ਆਉਂਦੀ ਹੈ। ਹਾਲੇਲੂਇਆ।
ਇਸ ਕਲਾਮ ਦੁਆਰਾ ਖੁਦਾ ਸਾਰਿਆਂ ਨੂੰ ਬਰਕਤ ਦੇਵੇ। ਖੁਦਾ ਪਰਮੇਸ਼ਵਰ, ਜਿਹਨੇ ਸੁਣ ਕਲਾਮ, ਜਿਨ੍ਹਾਂ ਜਗ੍ਹਾ ਤੱਕ ਪਹੁੰਚੇ ਕਲਾਮ ਖੁਦਾ ਦਾ, ਖੁਦਾ ਸਭ ਨੂੰ ਬਰਕਤ ਦੇਵੇ। ਖੁਦਾ ਸਾਰਿਆਂ ਘਰਾਂ ਨੂੰ ਸ਼ਾਂਤੀ ਤੇ ਆਨੰਦ ਦੇਵੇ। ਯਿਸੂ ਨਾਮ 'ਚ ਮੰਗਦਾ, ਆਮੀਨ। ਛੋਟੀ ਦੁਆ ਕਰਾਂਗੇ। ਧੰਨਵਾਦ ਜਲਾਲੀ ਪਿਤਾ, ਜਲਾਲੀ ਪਿਤਾ, ਖੁਦਾ ਪਰਮੇਸ਼ਵਰ, ਆਮੀਨ। ਖੁਦਾ ਮੇਰੇ ਪ੍ਰਭੂ ਸਤਿਗੁਰੂ ਯੀਸ਼ੂ ਨਾਸਰੀ, ਧੰਨਵਾਦ, ਧੰਨਵਾਦ, ਗਲੋਰੀ, ਗਲੋਰੀ ਪਿਤਾ। ਕਲਾਮ ਤੁਹਾਡਾ ਹੈ ਖੁਦਾ, ਲੋਕ ਤੁਹਾਡੇ ਨੇ ਖੁਦਾ ਯੀਸ਼ੂ ਪਿਤਾ। ਜਿਨ ਲੋਕ ਇਹ ਕਲਾਮ ਨੂੰ ਸੁਣਨ ਮੇਰੇ ਯੀਸ਼ੂ ਪਿਤਾ, ਆਮੀਨ ਖੁਦਾ, ਸਾਰੇ ਬੰਧਨ ਸ਼ਰਾਪ ਟੁੱਟ ਜਾਣ ਯੀਸ਼ੂ ਪਿਤਾ, ਆਮੀਨ ਖੁਦਾ। ਯਹੋਵਾ ਯਰੀ ਪਰਮੇਸ਼ਵਰ, ਡਿੱਗੇ ਖੜੇ ਹੋ ਜਾਣ ਪਿਤਾ ਪਰਮੇਸ਼ਵਰ, ਆਮੀਨ ਖੁਦਾ ਯੀਸ਼ੂ ਪਿਤਾ। ਹਰ ਟਾਂਡੇ ਜਕੜੇ ਯੀਸ਼ੂ ਨਾਮ 'ਚ ਆਜ਼ਾਦ ਹੋ ਜਾਣ ਪਿਤਾ ਪਰਮੇਸ਼ਵਰ। ਘਰਾਂ ਦੇ ਲੜਾਈ ਝਗੜੇ ਯੀਸ਼ੂ ਨਾਮ 'ਚ ਖਤਮ ਹੋ ਜਾਣ ਯੀਸ਼ੂ ਨਾਮ 'ਚ। ਮੇਰੇ ਖੁਦਾ, ਜਿਨ੍ਹਾਂ ਤੱਕ ਕਲਾਮ ਪਹੁੰਚੇ ਮੇਰੇ ਖੁਦਾ, ਉਹਨਾਂ ਨੂੰ ਬਰਕਤ ਮਿਲੇ ਪਰਮੇਸ਼ਵਰ। ਜਿਹਨੇ ਸੁਣਨ ਮੇਰੇ ਖੁਦਾ, ਉਹ ਬਰਕਤ ਪਾਉਣ, ਡਿੱਗੇ ਖੜੇ ਹੋ ਜਾਣ ਯੀਸ਼ੂ ਪਿਤਾ, ਆਮੀਨ। ਸਭ ਨੂੰ ਬਰਕਤ ਦਿਓ ਪਰਮੇਸ਼ਵਰ, ਸਭ ਦੇ ਘਰਾਂ ਨੂੰ ਆਨੰਦ ਦਿਓ ਮੇਰੇ ਪਰਮੇਸ਼ਵਰ, ਸਭ ਨੂੰ ਸ਼ਾਂਤੀ ਦਿਓ ਮੇਰੇ ਪਰਮੇਸ਼ਵਰ, ਆਮੀਨ ਖੁਦਾ। ਧੰਨਵਾਦ, ਧੰਨਵਾਦ ਪਿਤਾ, ਤੁਸੀਂ ਸ਼ਾਂਤੀ ਰਾਜਕੁਮਾਰ ਜੋ ਮੇਰੇ ਪਿਤਾ, ਮੇਰੇ ਭਵਨ ਤੇ ਪਰ ਫਿਲਹਾਲ ਭਵਨ ਦੀਆਂ ਹੱਦਾਂ ਨੂੰ ਵਧਾਓ ਪਰਮੇਸ਼ਵਰ, ਆਮੀਨ ਖੁਦਾ। ਸਭ ਨੂੰ ਬਰਕਤ ਦਿਓ ਪਰਮੇਸ਼ਵਰ, ਜਿਹਨੇ ਸੁਣਨ ਖੁਦਾ, ਉਹਨਾਂ ਨੂੰ ਬਰਕਤ, ਜਿਨ ਜਗ੍ਹਾ ਤੱਕ ਕਲਾਮ ਪਹੁੰਚੇ ਖੁਦਾ, ਉਹਨਾਂ ਸ਼ਾਂਤੀ ਆਨੰਦ ਨਾਲ ਭਰ ਦਿਓ ਪ੍ਰਭੂ, ਦਇਆ ਕਿਰਪਾ ਕਰੋ, ਬਰਕਤ ਦਿਆ ਕਰੋ, ਯਿਸੂ ਨਾਮ 'ਚ ਮੰਗਦਾ, ਆਮੀਨ, ਆਮੀਨ।